ਸੁਖਬੀਰ ਬਾਦਲ ਵੀ ਫਾਰਮ ਚ ਆ ਗਏ।
ਉਹ ਸੁਖਬੀਰ ਬਾਦਲ ਹੋਣੀ ਤੇ
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਅਸੀਂ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ ਚ ਆ ਗਏ ਹਾਂ।
ਰੈਸਟ ਕਰ ਰਹੇ।
ਆਪਾਂ ਨੂੰ ਤਾਂ ਐਂ ਬਣਾਇਆ ਪਿਆ ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਆਰਾਮ ਕਰ ਰਿਹਾ ਸੀ।
ਉਹ ਥੋੜਾ ਆਰਾਮ ਕਰਦੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਦੋਂ ਕਰਦੇ? ਪੰਜਾਬ ਦੇ ਲੋਕਾਂ ਨੇ ਸਭ ਘਰੀ ਭਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ। ਉਹ ਕਹ ਪਿਓ ਦੇ ਪੁੱਤੋ ਐਕਸ਼ਨ ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ। ਹੁਣ ਕਿਹੜੇ ਐਕਸ਼ਨ ਚ ਆਉਣਾ ਇਹ ਦੱਸੋ ਮੈਨੂੰ ਪਹਿਲਾਂ।
ਕਹਿੰਦੇ ਅਸੀਂ ਆਰਾਮ, ਕਹਿੰਦੇ ਲਾਲ ਡੈਰੀ ਝੱਲੇ ਵੀ ਨਾਮ ਲਿਖੇ ਆ।
ਉਹਨਾਂ ਕਈ ਵਾਰਾਂ ਲਿਖੇ ਲਾਲ ਡੈਰੀਆਂ, ਖੰਨਾ ਸਾਹਿਬ ਤੁਹਾਨੂੰ ਦੇ ਦਾਂਗੇ ਉਹਨਾਂ ਦੀ ਲਾਲ ਡੈਰੀ।
ਕਿੰਨੇ ਕੌਂਸਲਰ ਤੁਹਾਡੇ ਸੰਪਰਕ 'ਚ?
ਮੈਂ ਕਿਹਾ
ਛੱਡ ਦਿਓ,
ਉਹ ਕਿਉਂ ਉਹਨਾਂ ਨੂੰ
ਉਹਨਾਂ ਦੇ ਨਾਮ
ਥੈਲੇ ਚੋਂ ਬਾਹਰ ਕੱਢ ਦਿਓ,
ਤੁਸੀਂ ਉਹ ਕਿਉਂ ਏਦਾਂ ਕਰਦੇ ਤੁਸੀਂ?
ਨਹੀਂ, ਇੱਕ ਮਿੰਟ,
ਥੈਲੇ ਚੋਂ ਬਾਹਰ ਕੱਢ ਦਿਓ।
ਉਹ ਦੇਖੋ ਮੇਰੇ ਕੋਲ,
ਇੱਕ ਮਿੰਟ, ਨਹੀਂ ਯਾਰ, ਇੱਕ ਮਿੰਟ, ਕਿੰਨੇ ਕੇ ਸੰਪਰਕ 'ਚ ਹੈਗੇ ਤੁਹਾਡੇ?
ਦਾਰੋਮਦਾਰ ਭਾਜਪਾ ਦਾ ਵੀ ਹੈਗਾ।
ਦੇਖੋ 38 ਦੇ ਹੋ ਗਏ ਸਾਡੇ।
ਹਾਂਜੀ,
ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ। ਅਸੀਂ ਇਦਾਂ ਦੀ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲਿਆਓ ਇਹਨੂੰ ਲਿਆਓ। ਅਸੀਂ ਕਿਹਾ ਠੀਕ ਹੈ, ਓਕੇ ਆ, ਸਮਝਦੇ ਕਿ ਨਹੀਂ ਗੱਲ?
ਮੰਤਰੀ ਸਾਹਿਬ, ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ, ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ, ਆਪਾਂ ਲੰਘਣ ਨੂੰ ਤਿਆਰ ਹਾਂ, ਪਰ ਮਿਹਰ ਵਧੀਆ ਦਿਆਂਗੇ ਸ਼ਹਿਰ ਦਾ, ਤੁਸੀਂ ਘਬਰਾਓ।
ਅੱਛਾ, ਨਹੀਂ ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਸੰਪਰਕ ਕਰਦੇ?
ਤੂੰ ਦੱਸ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਮੈਂ ਮੌਜੂਦਾ ਮੰਤਰੀ ਹਾਂ, ਐਮਐਲਏ ਹਾਂ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਹੈ, ਸਾਰਾ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਹਾਂ ਸਮਾਜਿਕ ਤੌਰ
ਨਹੀਂ, ਜਿਹੜੇ ਕਾਉਂਸਲਰ
ਪਰ ਫਿਰ ਲੇਟ ਫਿਰ ਹੋ
ਤੇ।
ਨਹੀਂ, ਪਰ ਉਹ ਤੁਹਾਡੇ
ਰਿਹਾ ਜੀ।
ਦੇਰੀ ਨਹੀਂ ਹੋਣੀ
ਪਾਰਟੀ
ਤੁਹਾਡੇ ਇੰਨੇ ਮਿੱਤਰ
ਚਾਹੀਦੀ
ਜੁਆਇਨ ਕਰਨ ਵਾਸਤੇ,
ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਹਾਂਜੀ,
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨ ਰਹੇ ਆ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਾ।
ਨਹੀਂ ਪਰ ਕਾਂਗਰਸ ਨੇ,
ਧਾਰੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ, ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਹੈਂ, ਨਹੀਂ ਨਹੀਂ, ਬਲਾਸਟ ਜਿਹੜੇ ਹੁੰਦੇ ਆ ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ, ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ 8-10 ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ। ਹੁਣ ਕੱਲ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜੇ ਜਾਣ।
ਅੱਛਾ ਇੱਕ ਚੀਜ਼ ਦੱਸੋ, ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ 50 ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ
ਇਹ
ਅੱਛਾ, ਦਾਅਵਾ ਕਿਹਨੇ ਕੀਤਾ ਉਹਨਾਂ ਚੋਂ?
ਉਹਨਾਂ ਨੂੰ ਪ੍ਰਤਾਪ ਬਾਜਵੇ ਨੇ, ਪ੍ਰਤਾਪ
ਰਾਜਾ ਵੜਿੰਗ ਨੇ, ਰਾਜਾ ਵੜਿੰਗ ਆਏ
ਪ੍ਰਤਾਪ ਬਾਜਵਾ, ਪ੍ਰਤਾਪ
ਬਾਜਵਾ ਤੇ ਰਾਜਾ ਵੜਿੰਗ।
ਸੀ, ਪ੍ਰਤਾਪ ਬਾਜਵਾ ਆਏ ਸੀ।
ਬਾਜਵਾ
ਪ੍ਰਤਾਪ ਬਾਜਵਾ ਨੂੰ ਪੁੱਛੋ ਤਾਂ ਕਿੰਨੇ ਆ? 7 ਤੇ ਧੜੇ ਪਿਓ ਦੇ ਪੁੱਤਾਂ ਦੇ, ਪਹਿਲਾਂ ਮੈਨੂੰ ਸੁਣ ਲਓ।
ਉਹ ਕਿਹਦੇ ਧੜੇਬੰਦੀ ਕੋਈ ਨਹੀਂ।
ਸੱਤ ਧੜੇ ਉਹਨਾਂ ਦੇ। ਕੋਈ ਕਹਿੰਦਾ ਜੀ ਮੇਰੇ ਕੋਲ 40 ਆ, ਕੋਈ ਕਹਿੰਦਾ ਮੇਰੇ ਕੋਲ 50 ਆ। ਸਮਝਦੇ ਕਿ ਨਹੀਂ ਗੱਲ? ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ, ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ। ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ।
ਦਿੱਲੀ 'ਚ ਕੀ ਸਥਿਤੀ ਹੈ?
ਸਰ, ਜਿੰਨੇ ਜਿਹੜੇ
ਦਿੱਲੀ ਜਿੱਤਾਂਗੇ,
ਦਿੱਲੀ 'ਚ ਦਿੱਲੀ 'ਚ ਤੁਸੀਂ ਹੋ
ਦਿੱਲੀ ਮਾਰ ਕੇ ਆਏ ਹੋ।
ਜਿੱਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ, ਦਿੱਲੀ ਜਿੱਤਾਂਗੇ ਬਹੁਤ ਪੱਕਾ।
ਕੇ ਆਏ ਹੋ? ਹਾਂ, ਪੱਕਾ? ਕਿੰਨੇ ਐਮਐਲਏ, ਕਿੰਨੇ ਐਮਐਲਏ?
ਪਰ ਬਹੁਤ ਵਧੀਆ ਸਰਕਾਰ ਬਣੂ, ਤੇ ਜਿੰਨੇ ਪਿਛਲੀ ਵਾਰ ਦੀ ਉਸ ਤੋਂ ਵੱਧ ਹੀ ਬਣੂਗੀ, ਤੁਸੀਂ ਘਬਰਾਓ।
ਬੀਜੇਪੀ ਵਾਲੇ ਕਹਿੰਦੇ ਦਿੱਲੀ 'ਚ ਐਤਕੀ ਆਪ ਦਾ ਸਫਾਇਆ ਕਰੇਗੀ।
ਬੀਜੇਪੀ ਤੇ ਕਹਿੰਦੀ ਪੰਜਾਬ ਤੋਂ ਸਫਾਇਆ ਕਰ ਦਿੰਦਾ, ਕਿੱਥੇ ਆ ਬੀਜੇਪੀ ਵਾਲੇ? ਐਵੇਂ ਵਿਚਾਰੇ ਤੁਰੇ ਫਿਰਦੇ ਨਾ ਉਹ ਗੱਲ ਬਾਤ, ਗੱਲਾਂ ਦਾ ਥੋੜਾ ਸਫਾਇਆ ਹੋ ਜਾਊਗਾ। ਕੇਜਰੀਵਾਲ ਨੇ ਕੰਮ ਕਿੰਨੇ ਕੀਤੇ ਉੱਥੇ? ਕੇਜਰੀਵਾਲ ਸਾਹਿਬ ਨੇ ਬਿਜਲੀ ਫ੍ਰੀ, ਪਾਣੀ ਫ੍ਰੀ, ਹਸਪਤਾਲ, ਐਜੂਕੇਸ਼ਨ, ਬੱਸਾਂ, ਕਿੰਨੇ ਕੰਮ ਕੀਤੇ ਉੱਥੇ ਸਰ। ਬੀਜੇਪੀ ਨੇ ਕੀਤਾ ਕੀ ਹੈ? ਇਹ ਤਾਂ ਕਹਿੰਦੇ ਰੇੜੀਆਂ ਵੰਡਦੇ ਆ ਜੀ। ਉੱਥੇ ਲੋਕ ਵਿਚਾਰੇ ਡਰੇ ਆ ਕਿ ਜੇ ਬੀਜੇਪੀ ਆ ਗਈ ਤੇ ਇਹਨਾਂ ਨੇ ਸਾਡਾ ਸਾਰਾ ਕੁਝ ਬੰਦ ਕਰ ਦੇਣਾ।
ਪਰ ਬੀਜੇਪੀ 25-2500 ਰੁਪਏ ਵੰਡਣ ਦੀ ਗੱਲ ਕਰ।
ਸਮਝ ਗਏ? ਉਹ ਨਹੀਂ ਜੀ, 25-2500 ਜਦੋਂ ਇਹਨਾਂ ਨੇ 15-15 ਲੱਖ ਰੁਪਇਆ ਵੰਡਿਆ ਸੀ ਉਦੋਂ, ਉਦੋਂ ਮੁੜ ਕੇ ਕਹਿੰਦੇ ਇਹ ਜੁਮਲਾ ਜੀ ਸਾਰਾ, ਇਹ ਤਾਂ 15-15 ਲੱਖ ਰੁਪਇਆ ਵੀ ਕਿਤੇ ਦਿਆਂਗੇ।
ਧਾਰੀਵਾਲ ਸਾਹਿਬ, 1100 ਤੁਸੀਂ ਵੀ ਕਿਹਾ ਸੀਗਾ।
ਉਹ ਮਿਲਦੇ ਆ
ਕਦੋਂ?
ਕਦੋਂ?
ਐਰਕਾਂ ਹੀ।
3 ਸਾਲ ਹੋਣ ਲੱਗਲੇ ਆ।
ਮੈਂ ਕਿਹਾ ਸਰ ਤੈਨੂੰ ਐਸੇ ਸਾਲ ਚ ਦੇ ਕੇ ਦਿਆਂਗੇ, ਘਬਰਾਉਂਦੇ ਨਹੀਂ।
ਅੱਛਾ, ਅੰਮ੍ਰਿਤਪਾਲ ਨਵੀਂ ਪਾਰਟੀ ਬਣਾ ਰਹੀ ਹੈ। ਪਾਰਟੀ
ਉਹ ਤਾਂ ਕਿਹਾ
ਅੰਮ੍ਰਿਤਪਾਲ ਨੇ ਨਵੀਂ ਪਾਰਟੀ।
ਅੱਜ ਮੱਥਾ ਟੇਕਿਆ ਉਹਨਾਂ ਨੇ, ਮੀਟਿੰਗ ਵੀ ਕੀਤੀ ਹੈ।
ਦੇਖੋ, ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਹੜੀ ਪਾਰਟੀ ਬਣਾਉਣੀ ਹੈ, ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ, ਹਰ ਇੱਕ ਨੂੰ ਹੱਕ ਆ ਬਣਾਵੇ, ਸਮਝਦੇ ਕਿ ਨਹੀਂ ਗੱਲ? ਜੋ ਦੇਸ਼ ਦੇ ਕਾਨੂੰਨ ਦੇ ਅੰਦਰ ਰਹਿ ਕੇ ਜੇ ਕੋਈ ਕਾਰਵਾਈ ਕਰਦਾ, ਕੋਈ ਪੋਲੀਟੀਕਲ ਫੋਰਮ ਬਣਦਾ, ਤੇ ਉਹ ਤੇ ਕੀ ਮਾੜਾ?
ਸੁਖਬੀਰ ਬਾਦਲ ਵੀ ਫਾਰਮ ਚ ਆ ਗਏ।
ਉਹ ਸੁਖਬੀਰ ਬਾਦਲ ਹੋਣੀ ਤੇ
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਅਸੀਂ ਅਰਸੇ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ 'ਚ ਆ ਗਏ ਹਾਂ।
ਰੈਸਟ ਕਰ ਰਹੇ।
ਅੱਛਾ, ਉਹ ਤਾਂ ਪਿਛਲੇ 100 ਸਾਲ ਤੋਂ ਐਕਸ਼ਨ ਚ ਨੇ।
ਹਾਂਜੀ,
ਉਹ ਕਹ ਪਿਓ ਦੇ ਪੁੱਤੋ ਐਕਸ਼ਨ ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ, ਹੁਣ ਕਿਹੜੇ ਐਕਸ਼ਨ ਚ ਆਉਣਾ ਇਹ ਦੱਸੋ ਮੈਨੂੰ ਪਹਿਲਾਂ।
ਕਹਿੰਦੇ ਅਸੀਂ ਆਰਾਮ ਕਰ ਰਹੇ ਸੀ, ਹੁਣ ਅਸੀਂ ਆ ਗਏ ਹੁਣ ਪੰਜਾਬ ਵਿੱਚ।
ਉਹ ਥੋੜਾ ਆਰਾਮ ਕਰ ਰਹੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਦੋਂ ਕਰਦੇ? ਪੰਜਾਬ ਦੇ ਲੋਕਾਂ ਨੇ ਸਰ ਘਰੀ ਭਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ।
ਉਹ ਕਹਿੰਦੇ ਲਾਲ ਡੈਰੀ ਝੱਲੇ ਵੀ ਨਾਮ ਲਿਖੇ ਆ।
ਉਹ ਉਹਨਾਂ ਕਈ ਵਾਰਾਂ ਲਿਖੇ ਲਾਲ ਡੈਰੀਆਂ, ਖੰਨਾ ਸਾਹਿਬ ਤੁਹਾਨੂੰ ਦੇ ਦਾਂਗੇ ਉਹਨਾਂ ਦੀ ਲਾਲ ਡੈਰੀ। ਕੱਲ ਕੀ ਕਦੋਂ ਦੇ ਕੇ।
ਚਲੋ ਠੀਕ ਹੈ ਜੀ।